ਇਸ ਸਮੇਂ ਦੀ ਸਭ ਤੋਂ ਵੱਡੀ ਖਬਰ, ਜਿੱਥੇ ਕਿ ਪਾਸਟਰ ਬਜਿੰਦਰ ਸਿੰਘ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ। ਜੀ ਬਿਲਕੁਲ, ਜਬਰ ਜਨਾਹ ਦਾ ਮਾਮਲਾ ਜਿਹੜਾ ਦਰਜ ਹੋਇਆ ਸੀਗਾ ਤੇ ਸੱਤ ਸਾਲਾਂ ਬਾਅਦ ਔਰਤ ਨੂੰ ਇਨਸਾਫ ਮਿਲਿਆ ਹੈ ਤੇ ਜਿਹੜਾ ਕਿ ਅਠਾਈ ਮਾਰਚ ਨੂੰ ਕੋਰਟ ਦੇ ਵੱਲੋਂ ਦੋਸ਼ੀ ਕਰਾਰ ਦਿੱਤਾ ਗਿਆ ਸੀਗਾ ਪਾਸਟਰ ਬਜਿੰਦਰ ਸਿੰਘ ਹੋਣਾ ਨੂੰ, ਤੋਂ ਉਸ ਤੋਂ ਬਾਅਦ ਅੱਜ ਜਿਹੜੀ ਸਜ਼ਾ ਸੁਣਾ ਦਿੱਤੀ ਗਈ ਹੈ, ਤੁਹਾਡੇ ਨਾਲ ਇੱਕ ਖਬਰ ਸਾਂਝੀ ਕਰ ਰਿਹਾ। ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਹੈ, ਜਿੱਥੇ ਕਿ ਪਾਸਟਰ ਬਜਿੰਦਰ ਸਿੰਘ ਹੋਣਾ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ। ਅਠਾਈ ਮਾਰਚ ਨੂੰ ਕੋਰਟ ਦੇ ਵੱਲੋਂ ਦੋਸ਼ੀ ਕਰਾਰ ਦਿੱਤਾ ਸੀਗਾ ਜਬਰ ਜਨਾਹ ਦੇ ਮਾਮਲੇ ਦੇ ਵਿੱਚ। ਅੱਠ ਸਾਲਾਂ ਬਾਅਦ ਜਿਹੜਾ ਇਸ ਔਰਤ ਨੂੰ ਇਨਸਾਫ ਮਿਲਦਾ ਹੈ। ਦੇਖ ਸਕਦੇ ਹੋ ਤਸਵੀਰਾਂ, ਅੱਜ ਮੋਹਾਲੀ ਕੋਰਟ ਦੇ ਵੱਲੋਂ ਸਜ਼ਾ ਜਿਹੜੀ ਹੈ ਪਾਸਟਰ ਬਜਿੰਦਰ ਸਿੰਘ ਹੋਣਾ ਨੂੰ ਸੁਣਾ ਦਿੱਤੀ ਗਈ ਹੈ। ਮਾਮਲਾ ਜਿਹੜਾ ਜਬਰ ਜਨਾਹ ਦਾ ਸੀਗਾ, ਕਾਫੀ ਸਾਲਾਂ ਤੋਂ ਇਸ ਔਰਤ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀਗੀ ਤੇ ਅਠਾਈ ਮਾਰਚ ਨੂੰ ਹਾਲਾਂਕਿ ਕੋਰਟ ਦੇ ਵੱਲੋਂ ਇਹ ਵੀ ਦੋਸ਼ੀ ਕਰਾਰ ਕਰ ਦਿੱਤਾ ਗਿਆ ਸੀਗਾ ਕਿ ਪਾਸਟਰ ਬਜਿੰਦਰ ਸਿੰਘ ਦੋਸ਼ੀ ਨੇ, ਉਹਨਾਂ ਦੇ ਵੱਲੋਂ ਇਹ ਜਿਹੜਾ ਗੁਨਾਹ ਹੈ ਇਹ ਕੀਤਾ ਗਿਆ ਹੈ। ਉਸ ਤੋਂ ਬਾਅਦ ਅੱਜ ਸਜ਼ਾ ਸੁਣਾਈ ਜਾਣੀ ਸੀ, ਸੋ ਕੋਰਟ ਦੇ ਵੱਲੋਂ ਫੈਸਲਾ ਸਾਹਮਣੇ ਆ ਗਿਆ ਤੇ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਪਾਸਟਰ ਬਜਿੰਦਰ ਸਿੰਘ ਨੂੰ ਦੇ ਦਿੱਤੀ ਗਈ ਹੈ, ਸੁਣਾ ਦਿੱਤੀ ਗਈ ਹੈ ਮਾਣਯੋਗ ਕੋਰਟ ਦੇ ਵੱਲੋਂ। ਇਸ ਸਮੇਂ ਦੀ ਵੱਡੀ ਖਬਰ ਹੈ, ਜਿੱਥੇ ਕਿ ਪਾਸਟਰ ਬਜਿੰਦਰ ਸਿੰਘ ਹੋਣਾ ਨੂੰ ਕੋਰਟ ਦੇ ਵੱਲੋਂ, ਮਾਣਯੋਗ ਕੋਰਟ ਦੇ ਵੱਲੋਂ ਸਜ਼ਾ ਸੁਣਾਈ ਗਈ ਹੈ। ਉਮਰ ਕੈਦ ਦੀ ਸਜ਼ਾ ਜਿਹੜੀ ਹੈ ਉਹ ਸੁਣਾ ਦਿੱਤੀ ਗਈ ਹੈ। ਸੋ ਅੱਜ ਕਹਿ ਸਕਦੇ ਹੋ ਕਿ ਸੱਤ ਤੋਂ ਅੱਠ ਸਾਲਾਂ ਬਾਅਦ, ਦੋ ਹਜ਼ਾਰ ਅਠਾਰਾਂ ਦਾ ਇਹ ਮਾਮਲਾ ਹੈ, ਜਬਰ ਜਨਾਹ ਦਾ ਮਾਮਲਾ ਸੀਗਾ, ਜਿੱਥੋਂ ਕਿ ਜ਼ੀਰਕਪੁਰ ਦੀ ਇੱਕ ਮਹਿਲਾ ਸੀਗਾ, ਉਸ ਦੇ ਵੱਲੋਂ ਇਹ ਦੋਸ਼ ਲਗਾਏ ਗਏ ਸੀਗੇ ਕਿ ਮੇਰੇ ਨਾਲ ਜਬਰ ਜਨਾਹ ਕੀਤਾ ਗਿਆ। ਉਸ ਤੋਂ ਬਾਅਦ ਕੋਰਟ ਦੇ ਵਿੱਚ ਮਾਮਲਾ ਚੱਲਦਾ ਹੈ। ਮਾਮਲਾ ਚੱਲਣ ਤੋਂ ਬਾਅਦ ਅਠਾਈ ਮਾਰਚ ਨੂੰ ਮਾਣਯੋਗ ਕੋਰਟ ਦੇ ਵੱਲੋਂ ਦੋਸ਼ੀ ਕਰਾਰ ਦਿੱਤਾ ਗਿਆ ਸੀਗਾ। ਸੋ ਅੱਜ ਫੈਸਲਾ ਜਿਹੜਾ ਕੋਰਟ ਵੱਲੋਂ ਸੁਣਾ ਦਿੱਤਾ ਗਿਆ ਹੈ, ਉਮਰ ਕੈਦ ਦੀ ਸਜ਼ਾ ਪਾਸਟਰ ਬਜਿੰਦਰ ਸਿੰਘ ਹੋਣਾ ਨੂੰ ਸੁਣਾ ਦਿੱਤੀ ਗਈ ਹੈ। ਇਸ ਪੂਰੀ ਖਬਰ ਬਾਬਤ ਤੁਹਾਡਾ ਕੀ ਵਿਚਾਰ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਜਿੱਥੇ ਕਿ ਪਾਸਟਰ ਬਜਿੰਦਰ ਸਿੰਘ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ।
मैं तो चाहती हूँ वो एक साइको इंसान है, वो हमेशा ही अंदर रहे, बाहर आके वो यही काम करेगा। बहुत सारे लोग आएंगे और मैं जानती हूँ बहुत सारी और भी लड़कियां निकल के आएंगी, क्योंकि ये धमका के रखता था। मैं च- मैं आज बहुत खुश हूँ। मैं अकेले इस लड़ाई को नहीं जीती हूँ, बहुत सारी लड़कियां जीती हैं। बहुत सारी लड़कियां वहां से आजाद भी होंगी और बहुत सारी लड़कियां नहीं, लड़के भी आजाद होंगे वहां से। मैं डी जी पी सर से रिक्वेस्ट करना चाहती हूँ कि हमारी सुरक्षा यकीनी बनाई जाए। मेरे पति को और मुझे आने वाले समय में बहुत सारे झूठे पर्चे भी हो सकते हैं, क्योंकि जैसे पहले भी हुए हैं, और हमारे ऊपर अटैक भी हो सकते हैं, हमले भी हो सकते हैं।
ਸਮੇਂ ਦੀ ਸਭ ਤੋਂ ਵੱਡੀ ਖਬਰ, ਜਿੱਥੇ ਕਿ ਪਾਸਟਰ ਬਜਿੰਦਰ ਸਿੰਘ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ। ਜੀ ਬਿਲਕੁਲ, ਜਬਰ ਜਨਾਹ ਦਾ ਮਾਮਲਾ ਜਿਹੜਾ ਦਰਜ ਹੋਇਆ ਸੀਗਾ ਤੇ ਸੱਤ ਸਾਲਾਂ ਬਾਅਦ ਔਰਤ ਨੂੰ ਇਨਸਾਫ ਮਿਲਿਆ ਹੈ ਤੇ ਜਿਹੜਾ ਕਿ ਅਠਾਈ ਮਾਰਚ ਨੂੰ ਕੋਰਟ ਦੇ ਵੱਲੋਂ ਦੋਸ਼ੀ ਕਰਾਰ ਦਿੱਤਾ ਗਿਆ ਸੀਗਾ ਪਾਸਟਰ ਬਜਿੰਦਰ ਸਿੰਘ ਹੋਣਾ ਨੂੰ, ਤੋਂ ਉਸ ਤੋਂ ਬਾਅਦ ਅੱਜ ਜਿਹੜੀ ਸਜ਼ਾ ਸੁਣਾ ਦਿੱਤੀ ਗਈ ਹੈ, ਤੁਹਾਡੇ ਨਾਲ ਇੱਕ ਖਬਰ ਸਾਂਝੀ ਕਰ ਰਿਹਾ। ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਹੈ, ਜਿੱਥੇ ਕਿ ਪਾਸਟਰ ਬਜਿੰਦਰ ਸਿੰਘ ਹੋਣਾ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ। ਅਠਾਈ ਮਾਰਚ ਨੂੰ ਕੋਰਟ ਦੇ ਵੱਲੋਂ ਦੋਸ਼ੀ ਕਰਾਰ ਦਿੱਤਾ ਸੀਗਾ ਜਬਰ ਜਨਾਹ ਦੇ ਮਾਮਲੇ ਦੇ ਵਿੱਚ। ਅੱਠ ਸਾਲਾਂ ਬਾਅਦ ਜਿਹੜਾ ਇਸ ਔਰਤ ਨੂੰ ਇਨਸਾਫ ਮਿਲਦਾ ਹੈ। ਦੇਖ ਸਕਦੇ ਹੋ ਤਸਵੀਰਾਂ, ਅੱਜ ਮੋਹਾਲੀ ਕੋਰਟ ਦੇ ਵੱਲੋਂ ਸਜ਼ਾ ਜਿਹੜੀ ਹੈ ਪਾਸਟਰ ਬਜਿੰਦਰ ਸਿੰਘ ਹੋਣਾ ਨੂੰ ਸੁਣਾ ਦਿੱਤੀ ਗਈ ਹੈ। ਮਾਮਲਾ ਜਿਹੜਾ ਜਬਰ ਜਨਾਹ ਦਾ ਸੀਗਾ, ਕਾਫੀ ਸਾਲਾਂ ਤੋਂ ਇਸ ਔਰਤ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀਗੀ ਤੇ ਅਠਾਈ ਮਾਰਚ ਨੂੰ ਹਾਲਾਂਕਿ ਕੋਰਟ ਦੇ ਵੱਲੋਂ ਇਹ ਵੀ ਦੋਸ਼ੀ ਕਰਾਰ ਕਰ ਦਿੱਤਾ ਗਿਆ ਸੀਗਾ ਕਿ ਪਾਸਟਰ ਬਜਿੰਦਰ ਸਿੰਘ ਦੋਸ਼ੀ ਨੇ, ਉਹਨਾਂ ਦੇ ਵੱਲੋਂ ਇਹ ਜਿਹੜਾ ਗੁਨਾਹ ਹੈ ਇਹ ਕੀਤਾ ਗਿਆ ਹੈ। ਉਸ ਤੋਂ ਬਾਅਦ ਅੱਜ ਸਜ਼ਾ ਸੁਣਾਈ ਜਾਣੀ ਸੀ, ਸੋ ਕੋਰਟ ਦੇ ਵੱਲੋਂ ਫੈਸਲਾ ਸਾਹਮਣੇ ਆ ਗਿਆ ਤੇ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਪਾਸਟਰ ਬਜਿੰਦਰ ਸਿੰਘ ਨੂੰ ਦੇ ਦਿੱਤੀ ਗਈ ਹੈ, ਸੁਣਾ ਦਿੱਤੀ ਗਈ ਹੈ ਮਾਣਯੋਗ ਕੋਰਟ ਦੇ ਵੱਲੋਂ। ਇਸ ਸਮੇਂ ਦੀ ਵੱਡੀ ਖਬਰ ਹੈ ਜਿੱਥੇ ਕਿ ਪਾਸਟਰ ਬਜਿੰਦਰ ਸਿੰਘ ਹੁਣਾਂ ਨੂੰ ਕੋਰਟ ਦੇ ਵੱਲੋਂ, ਮਾਣਯੋਗ ਕੋਰਟ ਦੇ ਵੱਲੋਂ ਸਜ਼ਾ ਸੁਣਾਈ ਗਈ ਹੈ। ਉਮਰ ਕੈਦ ਦੀ ਸਜ਼ਾ ਜਿਹੜੀ ਹੈ ਉਹ ਸੁਣਾ ਦਿੱਤੀ ਗਈ ਹੈ। ਸੋ ਅੱਜ ਕਹਿ ਸਕਦੇ ਹੋ ਕਿ ਸੱਤ ਤੋਂ ਅੱਠ ਸਾਲਾਂ ਬਾਅਦ, ਦੋ ਹਜ਼ਾਰ ਅਠਾਰਾਂ ਦਾ ਇਹ ਮਾਮਲਾ ਹੈ, ਜਬਰ ਜਨਾਹ ਦਾ ਮਾਮਲਾ ਸੀਗਾ, ਜਿੱਥੋਂ ਕਿ ਜ਼ੀਰਕਪੁਰ ਦੀ ਇੱਕ ਮਹਿਲਾ ਸੀਗਾ, ਉਸ ਦੇ ਵੱਲੋਂ ਇਹ ਦੋਸ਼ ਲਗਾਏ ਗਏ ਸੀਗੇ ਕਿ ਮੇਰੇ ਨਾਲ ਜਬਰ ਜਨਾਹ ਕੀਤਾ ਗਿਆ। ਉਸ ਤੋਂ ਬਾਅਦ ਕੋਰਟ ਦੇ ਵਿੱਚ ਮਾਮਲਾ ਚੱਲਦਾ ਹੈ। ਮਾਮਲਾ ਚੱਲਣ ਤੋਂ ਬਾਅਦ ਅਠਾਈ ਮਾਰਚ ਨੂੰ ਮਾਣਯੋਗ ਕੋਰਟ ਦੇ ਵੱਲੋਂ ਦੋਸ਼ੀ ਕਰਾਰ ਦਿੱਤਾ ਗਿਆ ਸੀਗਾ। ਸੋ ਅੱਜ ਫੈਸਲਾ ਜਿਹੜਾ ਕੋਰਟ ਵੱਲੋਂ ਸੁਣਾ ਦਿੱਤਾ ਗਿਆ ਹੈ, ਉਮਰ ਕੈਦ ਦੀ ਸਜ਼ਾ ਪਾਸਟਰ ਬਜਿੰਦਰ ਸਿੰਘ ਹੋਣਾ ਨੂੰ ਸੁਣਾ ਦਿੱਤੀ ਗਈ ਹੈ। ਇਸ ਪੂਰੀ ਖਬਰ ਬਾਬਤ ਤੁਹਾਡਾ ਕੀ ਵਿਚਾਰ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਜਿੱਥੇ ਕਿ ਪਾਸਟਰ ਬਜਿੰਦਰ ਸਿੰਘ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ।